ਦੋਸਤੋ, ਆਹ ਦੇਖੋ ਜੀ, ਸੜਕ ਥੱਲੇ ਉਹ ਫਟ ਗਈ।
ਭਵਨ ਹੈਗਾ, ਦੋ ਹਜ਼ਾਰ ਸਤਾਈ ਦੇ ਵਿੱਚ ਬਣ ਕੇ ਤਿਆਰ ਹੋਣਾ ਹੈ।
ਠੀਕ ਹੈ ਜੀ।
ਤੇ ਇਸ
ਬਾਬਾ ਜੀ ਦਾ ਰੋਟ ਪ੍ਰਸ਼ਾਦ ਲੈ ਲਿਆ ਜੀ। ਤੇ ਸਾਹਮਣੇ ਦੇਖੋ ਜੀ, ਰਸ਼ ਅੱਜ ਬਿਲਕੁਲ ਵੀ ਹੈ ਨਹੀਂਗਾ ਤੇ ਇਸ ਸਾਈਡ ਚੱਲ ਰਿਹਾ ਜੀ ਕੰਮ ਕੰਸਟਰਕਸ਼ਨ। ਹਾਂਜੀ ਦੋਸਤੋ, ਗੁੱਡ ਮਾਰਨਿੰਗ ਤੇ ਜੈ ਬਾਬੇ ਦੀ ਸਾਰਿਆਂ ਨੂੰ। ਤੇ ਬਾਕੀ ਦੋਸਤੋ, ਅਸੀਂ ਅੱਜ ਦੀਵਾਲੀ ਦੇ ਮੌਕੇ ਤੇ ਆ ਰਹੇ ਹਾਂ ਦੇਓਟ ਸਿੱਧ ਗੁਫਾ, ਮਤਲਬ ਸ਼ਾਹ ਤਲਾਈਆਂ ਬਾਬਾ ਬਾਲਕ ਨਾਥ ਜੀ ਦੇ ਦਰਸ਼ਨ ਕਰਨ ਲਈ। ਤੁਹਾਨੂੰ ਵੀ ਦਰਸ਼ਨ ਮੇਲੇ ਕਰਾਵਾਂਗੇ। ਬਾਕੀ ਆ ਮੇਰਾ ਭਰਾ ਟੱਪ ਰਿਹਾ, ਛਾਲਾਂ ਮਾਰ ਰਿਹਾ, ਬਲੌਗ ਬਣਾ ਰਿਹਾ ਨਾ ਮੈਂ। ਤੇ ਪਿਛਲੇ ਬਲੌਗ ਤੁਸੀਂ ਦੇਖਿਆ ਕਿੰਨਾ ਇੰਜੋਏ ਕੀਤਾ ਆਪਾਂ ਦੀਵਾਲੀ ਦੇ ਵਿੱਚ, ਔਰ ਇੱਕ ਬਾਬਾ ਬਾਲਕ ਨਾਥ ਦੇ ਸਥਾਨ ਤੇ ਗਏ ਸੀਗੇ, ਜੋ ਕਿ ਬਿਲਕੁਲ ਜਿੱਦਾਂ ਕਹਿ ਲਓ ਬਹੁਤ ਘੱਟ ਲੋਕਾਂ ਨੂੰ ਪਤਾ ਆ, ਵੀਡੀਓ ਜਾ ਕੇ ਦੇਖ ਸਕਦੇ ਹੋ। ਤੇ ਚਲੋ ਅੱਜ ਆਪਾਂ ਤੁਹਾਨੂੰ ਮੇਨ ਦਰਬਾਰ ਸ਼ਾਹਤਲਾਈ ਦੇਓਟ ਸਿੱਧ ਗੁਫਾ ਸਾਰਾ ਦਿਖਾਵਾਂਗੇ ਇਸ ਬਲੌਗ ਦੇ ਵਿੱਚ। ਤੇ ਤੁਸੀਂ ਕਰੋ ਯਾਤਰਾ ਇੰਜੋਏ ਤੇ ਨਾਲ ਹੀ ਕਰੋ ਬਾਬਾ ਬਾਲਕ ਨਾਥ ਦੇ ਦਰਸ਼ਨ। ਚਲੋ ਦੋਸਤੋ, ਚੱਲਦੇ ਆ ਜੀ। ਜੈ ਬਾਬੇ ਦੀ ਸਾਰਿਆਂ ਨੂੰ। ਮੰਮੀ, ਜੈ ਬਾਬੇ ਦੀ।
ਅੰਮਾ, ਅੱਜ ਜੈ ਬਾਬਾ।
ਮੰਮੀ ਮੈਂ ਥੋੜੀ ਸਿਹਤ ਸੈਂਤੀਆਂ ਰਸੋਲੀ ਕਢਵਾਈ ਸੀਗੀ ਦਰਦ ਹੁੰਦੇ ਪਿੱਛੋਂ, ਤਾਂ ਕਰਕੇ ਫਿਰ ਕੱਲ੍ਹ ਨੂੰ ਟਾਂਕੇ ਖੁੱਲ੍ਹਣੇ ਆ। ਤੇ ਆਪਾਂ ਸੋਚਿਆ ਕਿ ਚਲੋ ਅੱਜ ਬਾਬੇ ਦੇ ਜਾ ਆਉਂਦੇ, ਫਿਰ ਕੱਲ੍ਹ ਟਾਂਕੇ ਖੁਲਵਾਉਣ ਜਾਣਾ ਆ। ਚੱਲਦੇ ਆ। ਹਾਂਜੀ ਦੋਸਤੋ, ਆਹ ਪਹਾੜ ਖੁਰਿਆ ਸੀਗਾ ਜੀ, ਲੈਂਡਸਲਾਈਡ ਹੋਈ ਸੀਗੀ ਨਾ ਆ ਜਦੋਂ ਪਿੱਛੇ ਜਿਹੇ ਮੀਂਹ ਪਏ ਸੀ ਨਾ, ਤੇ ਇਹਦਾ ਲੈਂਡਸਲਾਈਡ ਹੋਈਆਂ ਸੀਗੀਆਂ ਤੇ ਰਸਤੇ ਬੰਦ ਹੋ ਗਏ ਸੀਗੇ। ਹੁਣ ਚਲੋ ਰਸਤੇ ਖੁੱਲ੍ਹ ਗਏ ਹੋਏ ਆ। ਇਹ ਆ ਜੀ ਚੱਕ ਸਾਧੂ ਤੋਂ ਦੋ ਕਿਲੋਮੀਟਰ, ਡੇਢ ਕਿਲੋਮੀਟਰ ਉੱਪਰ ਹੀ ਆਏ ਹਲੇ ਆਪਾਂ। ਲੋ ਜੀ, ਦੇਖੋ ਚੌਕ ਦੇ ਵਿੱਚ ਬੱਚੇ ਕਰ ਰਹੇ ਮਸਤੀ।
ਇਹ ਘਾਲੂ ਵਾਲਾ ਚੌਕ ਕੋਲ ਹੈਗਾ ਇਹ। ਆ ਚੁੱਕੇ ਆ, ਹੁਣ ਤੁਹਾਨੂੰ ਵਿੱਚੋਂ ਦਿਖਾਉਂਦੇ ਕਿੱਦਾਂ ਦੇ ਆ।
ਟੇਸਟ ਕਰਕੇ ਫੋਟੋ ਦਿਖਾਉਂਦੇ ਕਿੱਦਾਂ ਦੇ।
ਲੋ ਜੀ, ਦੇਖ ਸਕਦੇ ਹੋ ਜਿੱਦਾਂ ਸੈਂਡਵਿਚ ਹੁੰਦਾ ਨਾ, ਉੱਦਾਂ ਦੇ ਬ੍ਰੈਡ ਬਣਾਏ ਹੋਏ ਆ, ਕਾਫੀ ਟੇਸਟੀ ਵੀ ਆ। ਆਨੰਦ ਗੋਰੀ ਵੈਸ਼ਨੋ ਢਾਬਾ ਦੋਸਤੋ, ਯਾਨੀ ਕਿ ਬਹੁਤ ਹੀ ਵਧੀਆ ਤੇ ਟੇਸਟੀ ਸੀਗਾ ਬ੍ਰੈਡ ਪਕੌੜਾ, ਯਾਨੀ ਕਿ ਚਾਲੀ ਰੁਪਏ 'ਚ ਦੋ ਬ੍ਰੈਡ, ਅੰਦਰੋਂ ਬਿਲਕੁਲ ਸੈਂਡਵਿਚ ਵਰਗੇ, ਟੇਸਟ ਇੰਨਾ ਜ਼ਿਆਦਾ ਵਧੀਆ, ਯਾਨੀ ਕਿ ਨਾ ਇੱਕ ਨੰਬਰ ਸੀ। ਜਿਹੜੇ ਵੀ ਆਉਂਦੇ ਜ਼ਰੂਰ ਇੱਧਰੋਂ ਖਾ ਕੇ ਜਾਓ ਜੀ, ਇੱਕ ਵਾਰ ਟੇਸਟ ਜ਼ਰੂਰ ਦੇਖੋ। ਚਲੋ ਹੁਣ ਚੱਲਦੇ ਅਗਲੀ ਸਾਈਡ ਨੂੰ, ਦਿਖਾਇਆ ਤੁਹਾਨੂੰ ਸੋਹਣਾ ਸੋਹਣਾ ਹਿਮਾਚਲ ਦੇ ਨਜ਼ਾਰੇ। ਦੋਸਤੋ, ਆਹ ਦੇਖੋ ਜੀ, ਸੜਕ ਥੱਲੇ ਉਹ ਫਟ ਗਈ, ਦੇਖ ਸਕਦੇ ਹੋ ਤੁਸੀਂ। ਜਦੋਂ ਬਾਰਿਸ਼ ਪਈ ਸੀ ਨਾ, ਆ ਪਹਾੜ ਵੀ ਖਿਸਕ ਗਏ ਆ ਤੇ ਆਹ ਸੜਕ ਵੀ ਦੇਖ ਲਓ, ਥੱਲੇ ਵੀ ਫਟ ਗਈ ਉੱਪਰ ਨੂੰ ਨਾ ਉੱਭਰ ਕੇ, ਦੇਖ ਸਕਦੇ ਹੋ ਜੀ। ਕਾਫੀ ਵੀਡੀਓਜ਼ ਪਾਈਆਂ ਸੀ ਇੱਥੇ ਦੀਆਂ ਵੀ ਕਾਫੀ ਮੁੰਡਿਆਂ ਨੇ, ਇੱਥੇ ਲੋਕਲ ਵਾਲਿਆਂ ਨੇ, ਤੇ ਮੈਂ ਕਿਹਾ ਚਲੋ ਅਸੀਂ ਵੀ ਦੇਖਦੇ ਆ ਕੀ ਚੱਲ ਰਿਹਾ ਰੋਡ ਤੇ। ਹਾਂਜੀ ਦੋਸਤੋ, ਆ ਚੁੱਕੇ ਜੀ ਅਸੀਂ ਸ਼ਾਹ ਤਲਾਈ ਤੇ ਉੱਪਰ ਦੇਖ ਰਹੇ ਹਾਂ ਜੀ ਬਾਬਾ ਜੀ ਦਾ ਸੋਹਣਾ ਜਿਹਾ ਦਰਬਾਰ। ਚਲੋ ਜੀ, ਸ਼ਾਹ ਤਲਾਈ ਮੱਥਾ ਟੇਕਦੇ ਆ ਜੀ। ਲਓ ਜੀ, ਪਹੁੰਚ ਗਈ ਸ਼ਾਹ ਤਲਾਈਆਂ ਤੇ ਨੀਚੇ ਦਰਬਾਰ ਦੇ ਦਰਸ਼ਨ ਕਰਨ ਲਈ ਅਸੀਂ ਲੈ ਕੇ ਜਾ ਰਹੇ ਹਾਂ ਜੀ ਤੁਹਾਨੂੰ। ਤੇ ਮੰਦਿਰ ਵੀ ਥੋੜਾ ਬਣ ਰਿਹਾ ਅੰਦਰ, ਜਿੱਦਾਂ ਕੰਸਟਰਕਸ਼ਨ ਦਾ ਕੰਮ ਚੱਲਦਾ ਹੈ, ਤੁਹਾਨੂੰ ਦਿਖਾਉਂਦੇ ਕਿੱਥੇ ਕੁ ਤੱਕ ਪਹੁੰਚਿਆ ਕੰਮ। ਚਲੋ ਜੀ। ਹਾਂਜੀ ਦੋਸਤੋ, ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ, ਇੱਥੇ ਸੀਗਾ ਬਾਬਾ ਜੀ ਦਾ ਮੰਦਿਰ ਅੰਦਰ, ਜਿੱਥੇ ਰੋਟੀਆਂ ਲੱਸੀ ਦਾ ਸਥਾਨ ਬਣਾਇਆ ਹੋਇਆ ਸੀਗਾ, ਤੇ ਹੁਣ ਅੰਦਰ ਕੰਮ ਚੱਲ ਰਿਹਾ ਤੇ ਮੰਦਿਰ ਨਵਾਂ ਬਣੂਗਾ। ਤੇ ਇੱਧਰ ਸਮਾਨ ਪਿਆ ਹੋਇਆ ਜੀ, ਸਰੀਆ ਸਾਰਾ ਕੁਝ ਪਿਆ ਹੋਇਆ ਜੀ ਇੱਧਰ। ਤੇ ਕਿੱਦਾਂ ਦਾ ਮੰਦਿਰ ਬਣਨ ਜਾ ਰਿਹਾ ਉਹ ਵੀ ਤੁਹਾਨੂੰ ਦੱਸਦੇ ਆਪਾਂ।
ਇੱਦਾਂ ਦਾ ਭਵਨ ਬਣਨ ਜਾ ਰਿਹਾ ਜੀ ਹੁਣ ਬਾਬਾ ਜੀ ਦਾ। ਆ ਜਿਹੜਾ ਭਵਨ ਹੈਗਾ ਦੋ ਹਜ਼ਾਰ ਸਤਾਈ ਦੇ ਵਿੱਚ ਬਣ ਕੇ ਤਿਆਰ ਹੋਣਾ ਹੈ।
ਠੀਕ ਹੈ ਜੀ।
ਤੇ ਇਸ ਮੰਦਿਰ ਦੇ ਵਿੱਚ ਜੋ ਲੱਸੀ ਰੋਟੀ ਦਾ ਇਤਿਹਾਸਿਕ ਜੋ ਸਥਾਨ ਹੈ, ਉਹ ਮੰਦਿਰ ਦਾ ਸਥਾਨ ਇੱਦਾਂ ਹੀ ਬਿਰਾਜਮਾਨ ਰਹੇਗਾ।
ਹਾਂਜੀ,
ਉਹਨੂੰ ਕਿਸੇ ਪ੍ਰਕਾਰ ਦਾ ਨਾ ਤੋੜਾ ਜਾਏਗਾ, ਨਾ ਹੀ ਕੋਈ ਛੇੜਾ ਜਾਏਗਾ। ਤੇ ਸਿਰਫ ਜਿਹੜੇ ਮੰਦਿਰ ਦੇ ਉੱਪਰ ਜੇ ਕੰਕਰੀਟ ਵਾਲਾ ਜਿਹੜਾ ਏਰੀਆ ਪੋਰਸ਼ਨ ਤੁਸੀਂ ਦੇਖ ਰਹੇ ਹੋ ਸਾਹਮਣੇ, ਉਹੀ ਤੋੜਾ ਜਾਏਗਾ।
ਠੀਕ ਹੈ ਜੀ। ਹਾਂਜੀ
ਰੋਟੀ ਵਾਲਾ ਸਥਾਨ ਉੱਦਾਂ ਹੀ ਯਥਾ ਸੰਭਵ ਤਰੀਕੇ ਨਾਲ ਬਣਿਆ ਹੈਗਾ।
ਹਾਂਜੀ ਹਾਂਜੀ, ਸਾਰਾ ਕੁਝ ਉੱਦਾਂ ਹੀ ਬਣਿਆ ਹੋਇਆ।
ਪਾਰ ਸਾਹਮਣੇ ਜਿਹੜਾ ਦੂਜਾ ਮੰਦਿਰ ਤੁਸੀਂ ਦੇਖ ਰਹੇ ਹੋ, ਉਸ ਮੰਦਿਰ 'ਚ ਲੱਸੀ ਰੋ- ਲੱਸੀ ਵਾਲਾ ਸਥਾਨ ਹੈਗਾ, ਮਾਤਾ ਰਤਨੋ ਜੀ ਦਾ ਮੰਦਿਰ ਹੈ ਤੇ ਬਾਬਾ ਜੀ ਦਾ ਅਖੰਡ ਇਤਿਹਾਸਿਕ ਧੂਣਾ ਹੈ।
ਹਾਂਜੀ। ਅਖੰਡ ਧੂਣਾ ਆ। ਹਾਂਜੀ ਹਾਂਜੀ।
ਇਹ ਸਾਰਾ ਉਸ ਮੰਦਿਰ ਦੇ ਵਿੱਚ ਤੁਸੀਂ ਹਾਲੇ ਦਰਸ਼ਨ ਕਰ ਸਕਦੇ ਆ। ਕੁਝ ਦਿਨ ਬਾਅਦ ਉਸ ਮੰਦਿਰ ਦਾ ਵੀ ਢਾਂਚਾ ਇਹ ਗਿਰਾ ਦਿੱਤਾ ਜਾਣਾ ਤੇ ਲੱਸੀ ਰੋਟੀ ਦਾ ਸਥਾਨ ਇੱਦਾਂ ਹੀ ਕਾਇਮ ਰਹਿਣਾ ਜੀ।
ਠੀਕ ਹੈ ਜੀ। ਮਤਲਬ ਸਿਰਫ ਬਾਹਰਲੀਆਂ ਦੀਵਾਰਾਂ ਹੀ ਚਿੰਬ- ਕਰਨੀਆਂ ਨਵੇਂ ਸਿਰੋਂ?
ਬਾਕੀ ਨਹੀਂ, ਸਿਰਫ ਲੱਸੀ ਰੋਟੀ ਦਾ ਸਥਾਨ ਛੱਡ ਕੇ ਬਾਕੀ ਸਾਰਾ ਢਾਂਚਾ ਜਿੱਦਾਂ ਤੁਸੀਂ ਦੇਖ ਰਹੇ ਹੋ, ਪਹਿਲਾਂ ਮੰਦਿਰ ਸੀਗਾ, ਇਹਨੂੰ ਪੂਰਾ ਗਿਰਾ ਕੇ ਦੂਜਾ ਵੀ ਗਿਰਾ ਤੇ ਗਿਆ ਵਾ।
ਹਾਂਜੀ।
ਤੇ ਰੋਟੀ ਵਾਲਾ ਸਥਾਨ ਤੇ ਲੱਸੀ ਵਾਲਾ ਸਥਾਨ ਜਿਹੜਾ ਹੈਗਾ ਉਹ ਐਸਾ ਸੰਭਵ ਰਹਿਣਾ ਹੈ।
ਠੀਕ ਹੈ ਜੀ। ਠੀਕ ਹੈ, ਇੱਦਾਂ ਹੀ ਰਹਿਣਾ ਹੈ।
ਹਾਂਜੀ, ਬਾਕੀ ਆ ਮੰਦਿਰ ਇੱਦਾਂ ਦਾ ਬਣ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਤਿਆਰ ਹੋਣਾ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ, ਚਲੋ ਬਹੁਤ ਵਧੀਆ ਦੱਸਿਆ ਤੁਸੀਂ।
ਹਾਂਜੀ,
ਕੋਈ ਨਹੀਂ, ਅਸੀਂ ਪਾਉਂਦੇ ਵੀਡੀਓ YouTube ਤੇ।
ਜੈ ਬਾਬੇ ਦੀ।
ਜੈ ਬਾਬੇ ਦੀ ਜੀ। ਜੈ ਬਾਬੇ।
में कोई भी सहयोग राशि देनी हो तो उस राशि को बिना रसीद के किसी को भी ना दें, क्योंकि मंदिर निर्माण के लिए यदि कोई सेवा में कोई सहयोग राशि देता है तो बकायदा उसकी रसीद इस काउंटर से दी जाती है।
ਹਾਂਜੀ। ਠੀਕ ਹੈ ਜੀ।
और मंदिर में स्कैन करने के लिए स्कैनर भी है। यदि कोई ऑनलाइन बाबा जी के मंदिर में न्यास में कोई पैसा डोनेट करना चाहता है तो स्कैन करके भी डोनेशन दे सकता है।
ਸਹੀ ਹੈ ਜੀ, ਬਿਲਕੁਲ ਸਹੀ ਹੈ। ਤੇ ਰਸੀਦ ਜ਼ਰੂਰ ਲਓ ਜੀ, ਕਹਿੰਦੇ ਜਿਹੜੇ ਪੇਮੈਂਟ ਦੇ ਕੇ ਜਾਂਦੇ ਆ। ਚਲੋ ਠੀਕ ਹੈ ਬਾਈ ਜੀ, ਤੁਹਾਡੀ ਜੋ ਵੀ ਮੈਸੇਜ ਆ ਆਪਾਂ ਸੰਗਤ ਤੱਕ ਪਹੁੰਚਾਤਾ ਆ।
ਜੈ ਬਾਬੇ।
ਕਿਸੇ ਨੇ ਔਨਲਾਈਨ ਪੇਮੈਂਟ ਕਰਨੀ ਕਰ ਸਕਦੇ ਆ ਜੀ। ਜੈ ਬਾਬੇ ਦੀ। ਹਾਂਜੀ, ਜਿੱਦਾਂ ਤੁਸੀਂ ਦੇਖ ਸਕਦੇ ਹੋ ਜੀ, ਜਿੱਦਾਂ ਭਾਈ ਹੁਣੀ ਦੱਸਿਆ ਹੈ ਕਿ ਰੋਟੀ ਔਰ ਲੱਸੀ ਦਾ ਸਥਾਨ ਇੱਦਾਂ ਹੀ ਆ। ਸਾਰੀਆਂ ਜੋ ਵੀ ਇਤਿਹਾਸਿਕ ਮੂਰਤੀਆਂ ਹੈਗੀਆਂ ਆ ਇੱਦਾਂ ਹੀ ਰਹਿਣੀਆਂ ਆ, ਬਾਕੀ ਬਾਹਰਲਾ ਢਾਂਚਾ ਸਾਰਾ ਚੇਂਜ ਹੋਣਾ ਆ। ਦੇਖ ਸਕਦੇ ਹੋ ਜੀ, ਇਹ ਚੀਜ਼ਾਂ ਇੱਦਾਂ ਹੀ ਰਹਿਣੀਆਂ ਦਰਬਾਰ ਤੇ। ਜੈ ਬਾਬਾ। ਇਸ ਸਾਈਡ ਹੈਗਾ ਜੀ ਅਖੰਡ ਧੂਣਾ ਜਲਦਾ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਉਹ ਵੀ ਇੱਦਾਂ ਹੀ ਰਹਿਣਾ ਆ। ਬਾਕੀ ਬਾਹਰਲਾ ਸਟਰਕਚਰ ਸਾਰਾ ਹੀ ਚੇਂਜ ਹੋਣਾ ਆ, ਜਾਂ ਉੱਪਰਲੀਆਂ ਇਮਾਰਤਾਂ ਜਿੱਦਾਂ ਬਣੀਆਂ ਹੋਈਆਂ, ਤੇ ਜੋ ਇਤਿਹਾਸਿਕ ਚੀਜ਼ਾਂ ਉਹ ਇੱਦਾਂ ਹੀ ਰਹਿਣੀਆਂ ਆ। ਤੁਸੀਂ ਭਾਜੀ ਉਹਨਾਂ ਦੇ ਮੂੰਹ ਸਾਰਾ ਕੁਝ ਸੁਣ ਹੀ ਲਿਆ ਜੀ, ਉਹਨੇ ਲਾਈਵ ਮਤਲਬ ਦੱਸਿਆ ਹੋਇਆ, ਤੇ ਅਸੀਂ ਵੀਡੀਓ ਜਰੀਏ ਦਿਖਾਈ ਤਾਂ ਤੁਹਾਨੂੰ। ਸਾਹਮਣੇ ਸ਼ਿਵ ਮੰਦਿਰ ਤੇ ਇੱਧਰ ਹੀ ਲੱਸੀ ਵਾਲਾ ਸਥਾਨ।
वो नीचे पार्क है, वहाँ पर यहाँ जाना है। वो फूलों से क्या है? फूल जैसे।
ਉਹ ਪਿਆ ਜੀ ਇਤਿਹਾਸਕ, ਜੋ ਉਸ ਟਾਈਮ ਜਿੱਦਾਂ ਆਪਾਂ ਕਹਿ ਸਕਦੇ ਨਾ ਕਿ ਗੜਵੀ ਸੀਗੀ, ਲ- ਮਿੱਟੀ ਦਾ ਭਾਂਡਾ, ਇਹਦੇ ਵਿੱਚ ਮਾਤਾ ਰਤਨੋ ਲੈ ਕੇ ਆਉਂਦੀ ਸੀਗੀ ਲੱਸੀ। ਜੈ ਮਾਤਾ ਦੀ। ਤੇ ਇਸ ਸਾਈਡ ਆ ਜੀ ਬਾਬਾ ਜੀ ਦਾ ਅਖੰਡ ਧੂਣਾ, ਜੋ ਬਾਬਾ ਜੀ ਦਾ ਹੱਥੀਂ ਜਲਿਆ ਹੋਇਆ ਆ।
ਉਹ ਦਿਸਦਾ ਨੀ ਮੇਰੇ ਜੋਗੀ ਦਾ ਦਵਾਰਾ। ਕਿੰਨਾ ਵਧੀਆ ਲੱਗ ਰਿਹਾ ਹਨਾ। ਫਾਈਨਲੀ ਦੋਸਤੋ ਪਹੁੰਚ ਗਿਆ ਜੀ ਸ਼ਾਹਤਲਾਈ ਤੋਂ ਉੱਪਰ ਬਾਬਾ ਬਾਲਕ ਨਾਥ ਜੀ ਦੇ deot Sidh ਗੁਫਾ ਦੇ ਕੋਲ। ਦਰਸ਼ਨ ਮੇਲੇ ਕਰਾਂਦੇ ਆ। ਵੀਡੀਓ ਨੂੰ ਜ਼ਰੂਰ ਪੂਰਾ ਦੇਖਿਓ ਔਰ ਕਮੈਂਟ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਵੀ ਜ਼ਰੂਰ ਕਰ ਦਿਓ। ਚਲੋ ਦੋਸਤੋ ਚੱਲਦੇ ਆ ਜੀ, jai babe di। ਹਾਂਜੀ ਦੋਸਤੋ, ਇੱਕ ਨੰਬਰ ਗੇਟ ਤੇ ਪਹੁੰਚ ਗਏ ਆ ਜੀ, ਪਰ ਅਸੀਂ ਇੱਧਰ ਦੀ ਨਹੀਂ ਜਾਣਾ, ਅਸੀਂ ਜਾਣਾ ਇਸ ਰਸਤੇ ਸਣੀ ਸਿੱਧੇ ਉੱਪਰ ਪੰਜ ਨੰਬਰ ਗੇਟ ਦੇ ਕੋਲ। ਚਲੋ ਜੀ ਚੱਲਦੇ ਆ ਜੀ। ਬਾਈ ਜਾਮ ਬਹੁਤ ਜ਼ਿਆਦਾ ਲੰਬਾ ਲੱਗਾ ਹੋਇਆ ਪਿੱਛੇ, ਤੇ ਬਾਈਕ ਆਪਾਂ ਲਾ ਦਿੱਤੀ ਹੈ ਜੀ ਇੱਥੇ, ਕਿਉਂਕਿ ਅੱਗੇ ਸਾਰਾ ਜਾਮ ਹੀ ਆ, ਗੱਡੀਆਂ ਫਸੀਆਂ ਪਈਆਂ। ਵੀਹ ਤੋਂ ਪੱਚੀ ਮਿੰਟ ਹੋ ਗਏ ਸਾਨੂੰ ਇੱਥੇ। ਇਹਦੇ ਗੱਡੀ ਆਪਾਂ ਲਾ ਦਿੱਤੀ ਸਾਈਡ ਤੇ ਆਪਣੀ, ਮਤਲਬ ਬਾਈਕ। ਟਾਈਮ ਨਾਲ ਵਾਪਸ ਵੀ ਜਾਣਾ ਹੈ ਘਰ ਨੂੰ। ਚਲੋ ਫਿਰ ਦੋਸਤੋ ਚੱਲਦੇ ਆ ਜੀ ਪੈਦਲ, ਥੋੜੀ ਦੂਰ ਰਹਿ ਗਿਆ ਆ, ਫਿਰ ਮੱਥਾ ਟੇਕ ਕੇ ਚੱਲੀਏ ਘਰ ਨੂੰ। ਲੋ ਜੀ ਆ ਚੁੱਕਿਆ ਪੰਜ ਨੰਬਰ ਗੇਟ ਤੇ ਹੀ, ਹੁਣ ਆਪਾਂ ਚੱਲਦੇ ਆ ਜੀ ਦਰਸ਼ਨ ਮੇਲੇ ਕਰਨ। ਬਾਬਾ ਜੀ ਦਾ ਰੋਟ ਪ੍ਰਸ਼ਾਦ ਲੈ ਲਿਆ ਜੀ, ਤੇ ਸਾਹਮਣੇ ਦੇਖੋ ਜੀ ਰਸ਼ ਅੱਜ ਬਿਲਕੁਲ ਵੀ ਹੈ ਨੀਗਾ। ਤੇ ਇਸ ਸਾਈਡ ਚੱਲ ਰਿਹਾ ਜੀ ਕੰਮ ਕੰਸਟਰਕਸ਼ਨ ਦਾ, ਸ਼ੈੱਡ ਦੁਬਾਰਾ ਬਣਨ ਜਾ ਰਹੀ ਆ। ਅੰਦਰ ਬਹੁਤ ਹੀ ਪਿਆਰੇ ਭਜਨ ਚੱਲ ਰਹੇ ਆ, ਸ਼ਬਦ ਚੱਲ ਰਹੇ, ਬਾਬਾ ਜੀ ਦੀ ਭੇਟਾਂ ਚੱਲ ਰਹੀਆਂ ਜੀ। ਦੇਖੋ ਜੀ ਰਸ਼ ਬਹੁਤ ਜ਼ਿਆਦਾ ਘੱਟ ਹੈਗਾ ਅੱਜ, ਰਸ਼ ਬਿਲਕੁਲ ਵੀ ਹੈ ਨਹੀਂ ਜੀ, ਦੇਖ ਸਕਦੇ ਹੋ ਗੁਫਾ ਤੇ।
ਹਾਂਜੀ, ਤੇ ਇੱਧਰ ਆ ਜੀ ਬੱਕਰਾ ਸਥਲ, ਇੱਥੇ ਬੱਕਰੇ ਚੜਾਏ ਜਾਂਦੇ ਆ। ਕਰੋ ਦਰਸ਼ਨ ਜੀ। ਦੋਸਤੋ, ਦਰਸ਼ਨ ਬਹੁਤ ਵਧੀਆ ਕੀਤੇ ਬਾਬਾ ਜੀ ਦੇ ਦਰਬਾਰ ਦੇ, ਤੇ ਤੁਹਾਨੂੰ ਵੀ ਆਪਾਂ ਕਰਾ ਦਿੱਤੇ ਆ। ਵੀਡੀਓ ਬਣਾਉਣੀ ਅਲਾਊਡ ਨਹੀਂ ਸੀ, ਤੁਹਾਨੂੰ ਪਤਾ ਹਰ ਵਾਰ ਆਪਾਂ ਵੀਡੀਓ ਨਹੀਂ ਬਣਾਈ ਦੀ, ਕੋਈ ਵੀ ਨਹੀਂ ਬਣਾਉਣ ਦਿੰਦਾ ਉੱਥੇ ਵੀਡੀਓ। ਦਰਸ਼ਨ ਮੇਲੇ ਬੜੇ ਵਧੀਆ ਕੀਤੇ ਆਪਾਂ, ਕਿਉਂਕਿ ਰਸ਼ ਇੰਨਾ ਜ਼ਿਆਦਾ ਸੀਗਾ ਨਹੀਂ, ਦੋ ਦੋ ਤਿੰਨ ਤਿੰਨ ਮਿੰਟ ਆਰਾਮ ਨਾਲ ਖੜ੍ਹ ਕੇ ਆਪਾਂ ਦਰਸ਼ਨ ਕੀਤੇ ਆ। ਤੇ ਬਾਕੀ ਤੁਹਾਨੂੰ ਭਵਨਾਂ ਦੇ ਦਰਸ਼ਨ ਕਰਵਾ ਰਹੇ ਆਪਾਂ। ਤੇ ਚਲੋ ਹੁਣ ਚੱਲਦੇ ਆ ਜੀ ਘਰ ਨੂੰ। ਬਾਕੀ ਮਿਲਦੇ ਤੁਹਾਨੂੰ ਦੋਸਤੋ ਅਗਲੇ ਬਲੌਗ ਦੇ ਵਿੱਚ। ਇਸ ਬਲੌਗ 'ਚ ਇੰਨਾ ਹੀ। ਤੇ ਜੋ ਵੀ ਅਪਡੇਟ ਸੀਗੀ ਜਾਂ ਜੋ ਵੀ ਹਨਾ ਦਰਬਾਰ ਦੀ, ਸ਼ਾਹ ਤਲਾਈਆਂ ਦੀ ਜਾਂ ਇੱਥੇ ਦੀ ਨਾ, ਤੇ ਦੋ ਹਜ਼ਾਰ ਸਤਾਈ ਵਿੱਚ ਮੰਦਿਰ ਕੰਪਲੀਟ ਹੋ ਜਾਣਾ ਨੀਚੇ ਵਾਲਾ ਸ਼ਾਹ ਤਲਾਈ ਵਾਲਾ, ਉਹ ਵੀ ਆਪਾਂ ਤੁਹਾਨੂੰ ਦੱਸ ਦਿੱਤਾ। ਅੰਕਲ ਹੁਣ ਜੋ ਉੱਥੇ ਮੇਨ ਸੀਗੇ ਸੇਵਾਦਾਰ, ਉਹਨੇ ਸਾਰਾ ਕੁਝ ਬੋਲ ਕੇ ਦੱਸੇ ਦਿੱਤਾ ਆ। ਤੇ ਫਿਰ ਬਸ ਦੋਸਤੋ, ਇਸ ਬਲੌਗ 'ਚ ਇੰਨਾ ਹੀ। ਮਿਲਦੇ ਅਗਲੇ ਬਲੌਗ 'ਚ। ਤੁਹਾਨੂੰ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਮੈਂਟ ਵੀ ਜ਼ਰੂਰ ਕਰਿਓ ਔਰ ਜੈ ਬਾਬੇ ਦੀ ਵੀ ਜ਼ਰੂਰ ਲਿਖ ਦਿਓ। ਹੁਣ ਤੱਕ ਲਈ ਬਾਏ ਬਾਏ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਦੋਸਤੋ। jai babe di।
ਆਇਓ ਇਧਰ ਆ ਥੱਲੇ ਥੱਲੇ।
jai babe di।